ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕ ਖਾਏ ਖਰਚ ਧਨ ਮਾਲ। ਖੰਭ ਵਿਕੰਦੜੇ ਜੇਲਾਂ ਘਿੰਨਾ ਸਾਵੀ ਤੋਲ। ਤਨ ਜੜਾਈ ਆਪਣੇ ਲਹਾਸ ਸੱਜਣ ਟੋਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹਲਾ ਪੰਜਵਾਂ। ਜੀ ਪ੍ਰਾਣ ਧਨ ਹਰ ਕੋ ਨਾਮ, ਈਹਾ ਊਹਾ ਉਨ ਸੰਗ ਕਾਮ। ਜੀ ਪ੍ਰਾਣ ਧਨ ਹਰ ਕੋ ਨਾਮ, ਈਹਾ ਊਹਾ ਉਨ ਸੰਗ ਵਿਸ਼ ਕਾਮ। ਬਿਨ ਹਰ ਨਾਮ ਅਵਰ ਸਭ ਥੋਰਾ, ਤ੍ਰਿਪਤ ਅਗਾਵੈ ਹਰ ਦਰਸ਼ਨ ਮਨ ਮੋਰਾ। ਰਹਾਉ। ਬਿਨ ਹਰ ਨਾਮ ਅਵਰ ਸਭ ਥੋਰਾ, ਤ੍ਰਿਪਤ ਅਗਾਵੈ ਹਰ ਦਰਸ਼ਨ ਮਨ ਮੋਰਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲ ਦੇ ਦੀਵਾਨਾਂ ਰਾਹੀਂ ਪਵਿੱਤਰ ਬਾਣੀ ਦੀ ਵਿਚਾਰ ਨਾਲ ਜੁੜ ਰਹੇ ਹਾਂ। ਅੱਜ ਦਾ ਪਵਿੱਤਰ ਸ਼ਬਦ ਆਸਾ ਰਾਗ ਦੇ ਵਿੱਚੋਂ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਦੀ ਰਚਨਾ, ਸ਼੍ਰੀ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਛਿਹੱਤਰ ਅੰਗ ਉੱਪਰ ਸੁਭਾਏ ਮਾਨ। ਇਹ ਤੇਈਵਾਂ ਸ਼ਬਦ ਹੈ ਲੜੀ ਮੁਤਾਬਕ ਇਸ ਰਾਗ ਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਬਦ ਰਾਹੀਂ ਉਸ ਪਰਿਪੂਰਨ ਪਰਮੇਸ਼ ਪਰਮਾਤਮਾ ਦੇ ਨਾਮ ਦੀ ਮਹਾਨਤਾ ਦੱਸਣਾ ਕਰਦੇ ਹਨ। ਆਓ ਆਰੰਭ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸਾਂ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹਲਾ ਪੰਜਵਾਂ। ਜੀ ਪ੍ਰਾਨ ਧਨ ਹਰ ਕੋ ਨਾਮ, ਈਹਾ ਊਹਾ ਉਣ ਸੰਗ ਕਾਮ। ਜੀ ਪ੍ਰਾਨ ਧਨ ਹਰ ਕੋ ਨਾਮ, ਈਹਾ ਊਹਾ ਉਣ ਸੰਗ ਕਾਮ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਭਾਈ, ਅਸਲ ਦੇ ਵਿੱਚ ਜਿਹੜੀ ਸ੍ਰਿਸ਼ਟੀ ਹੈ ਉਹ ਨਾਮ ਦੇ ਨਾਲ ਹੀ ਚੱਲ ਰਹੀ ਹੈ। ਜਿਸ ਤਰ੍ਹਾਂ ਬਾਣੀ ਦਾ ਬਚਨ ਹੈ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ, ਨਾਮ ਕੇ ਧਾਰੇ ਸੁਣਨ ਗਿਆਨ ਧਿਆਨ। ਸੋ ਸਾਰੀ ਸ੍ਰਿਸ਼ਟੀ ਨੂੰ ਅਕਾਲ ਪੁਰਖ ਨੇ ਜਿਸ ਤਰ੍ਹਾਂ ਮਾਲਾ ਦੇ ਮਣਕੇ ਇੱਕ ਧਾਗੇ ਵਿੱਚ ਪਰੋਏ ਹੁੰਦੇ ਹਨ, ਇਸੇ ਤਰ੍ਹਾਂ ਸਾਰੀ ਚੁਰਾਸੀ ਲੱਖ ਜੂਨ, ਚੌਦਾਂ ਲੋਕ, ਸਾਰੀ ਸ੍ਰਿਸ਼ਟੀ ਨੂੰ ਆਪਣੇ ਨਾਮ ਦੇ ਵਿੱਚ ਪਰੋ ਕੇ ਰੱਖਿਆ ਹੋਇਆ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਆਰੰਭ ਕਰਦੇ ਆ ਬਚਨ, ਆਸਾ ਮਹੱਲਾ ਪੰਜਵਾਂ। ਜੀ ਪ੍ਰਾਣ ਧਨ ਹਰ ਕੋ ਨਾਮ। ਸਾਡੇ ਜੀਵ ਦਾ, ਪ੍ਰਾਣਾਂ ਦਾ ਅਸਲੀ ਧਨ ਹਰੀ ਦਾ ਨਾਮ ਹੈ। ਜਿਸ ਤਰ੍ਹਾਂ ਸਾਨੂੰ ਅਕਾਲ ਪੁਰਖ ਨੇ ਸਵਾਸਾਂ ਦੀ ਪੂੰਜੀ ਦੇ ਕੇ ਭੇਜਿਆ ਔਰ ਇਹਨਾਂ ਸਵਾਸਾਂ ਨੂੰ ਨਾਮ ਦੇ ਨਾਲ ਜੋੜਨ ਦਾ ਹੁਕਮ ਵੀ ਦਿੱਤਾ, ਪਰ ਸੰਸਾਰ ਵਿੱਚ ਆ ਕੇ ਉਸ ਅਕਾਲ ਪੁਰਖ ਨੂੰ, ਉਹਦੇ ਨਾਮ ਨੂੰ ਛੱਡ ਕੇ ਮਨੁੱਖ ਜਿਹੜਾ ਇਹ ਸੰਸਾਰਕ ਧੰਦਿਆਂ ਵਿੱਚ ਫਸ ਗਿਆ।
ਮਾਇਆ ਨੂੰ ਹੀ ਆਪਣਾ ਧਨ ਸਮਝਣ ਲੱਗਿਆ। ਪਰ ਪਾਤਸ਼ਾਹ ਕਹਿੰਦੇ ਅਸਲ ਵਿੱਚ ਈਹਾ ਊਹਾ, ਇੱਥੇ ਤੇ ਉੱਥੇ, ਹਰ ਥਾਂ ਤੇ ਹਰੀ ਦੇ ਨਾਮ ਨੇ ਹੀ ਇਹ ਜੀਵ ਦੀ ਸਹਾਇਤਾ ਕਰਨੀ ਹੈ, ਮਦਦ ਕਰਨੀ ਹੈ। ਜਿਵੇਂ ਬਾਣੀ ਦਾ ਬਚਨ ਹੈ, ਜੈ ਮਹਾ ਭਿਆਨ ਤਵ ਤਬਉ ਘਾਮ, ਤੈ ਹਰ ਕੇ ਨਾਮ ਕੀ ਤੁਮ ਉਪਰ ਸ਼ਾਮ। ਜਹਾਂ ਤ੍ਰਿਖਾ ਮਨ ਤੁਝਿਆ ਕਰਖੈ, ਤੈ ਨਾਨਕ ਹਰ ਹਰ ਅੰਮ੍ਰਿਤ ਵਰਖੈ। ਜਿਹ ਮਾਰਗ ਕੇ ਗਣੇ ਜਾਏ ਨਾ ਕੋਸਾ, ਤੈ ਹਰ ਕਾ ਨਾਮ ਊਹਾ ਸੰਗ ਤੋਸਾ। ਇਹ ਹਰੀ ਦਾ ਨਾਮ ਹੀ ਹੈ ਜਿਹੜਾ ਜੀਵ ਨੂੰ ਹਰ ਥਾਂ ਤੇ ਸਹਾਇਤਾ ਕਰਨ ਵਾਲਾ ਹੈ, ਮਦਦ ਕਰਨ ਵਾਲਾ ਹੈ, ਇੱਥੇ ਸੰਸਾਰ ਵਿੱਚ ਤੇ ਉੱਥੇ ਦਰਗਾਹ ਵਿੱਚ, ਜਾਂ ਇਹ ਕਹਿ ਦਿਓ ਕਿ ਹਰ ਥਾਂ ਤੇ ਇਹ ਜੀਵ ਹੀ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ ਆਪਣੇ ਜੀਵ ਨੂੰ ਲੋਕ ਤੇ ਪਰਲੋਕ ਨੂੰ ਸਫਲਾ ਕਰ ਸਕਦਾ ਹੈ। ਨਾਮ ਹੀ ਜੀਵ ਨੂੰ ਸੰਸਾਰਕ ਭਰਮਾਂ ਬੰਧਨਾਂ ਤੋਂ ਮੁਕਤ ਕਰਵਾ ਸਕਦਾ ਹੈ। ਨਾਨਕ ਕੈ ਘਰ ਕੇਵਲ ਨਾਮ। ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਕੁਝ ਦੱਸਿਆ ਹੈ ਸ੍ਰਿਸ਼ਟੀ ਦਾ ਹੱਲ, ਪਰ ਉਹ ਸਾਰੇ ਹੱਲ ਜਿਹੜੇ ਹਨ ਨਾਮ ਦੇ ਨਾਲ ਜੁੜ ਕੇ ਹੀ ਦੱਸੇ ਹਨ। ਜਿਵੇਂ ਪ੍ਰੀਤਮ ਦਾ ਬਚਨ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮੇਰਾ ਗੁਰੂ, ਮੇਰਾ ਗੋਬਿੰਦ, ਮੇਰਾ ਪਰਮੇਸ਼ਰ, ਮੇਰਾ ਰੱਬ ਹੀ ਮੇਰਾ ਵੈਦ ਹੈ, ਜਿਹੜਾ ਕਿ ਮੈਨੂੰ ਮੇਰੇ ਅਨੇਕਾਂ ਲੋਕ ਪਰਲੋਕ ਦੇ ਰੋਗਾਂ ਤੋਂ ਮੁਕਤ ਕਰਨ ਲਈ ਨਾਮ ਦੀ ਦਵਾਈ ਦਿੰਦਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਗੇ ਬਖਸ਼ਿਸ਼ ਕਰਦੇ ਹਨ, ਬਿਨ ਹਰਿ ਨਾਮ ਅਵਰ ਸਭ ਥੋਰਾ। ਥੋਰਾ ਭਾਵ ਥੋੜਾ ਹੈ। ਜਿਸ ਤਰ੍ਹਾਂ ਮਨੁੱਖ ਜੇ ਸ੍ਰਿਸ਼ਟੀ ਦੇ ਵਿੱਚ ਚਾਰੇ ਲੋਕਾਂ ਦਾ ਸਮਾਨ ਇੱਕ ਬੰਦਾ ਇਕੱਠਾ ਕਰ ਲਵੇ, ਜਿਸ ਤਰ੍ਹਾਂ ਬਾਣੀ ਦਾ ਬਚਨ ਹੈ ਜਪਜੀ ਸਾਹਿਬ ਵਿੱਚ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ।
ਕਿਸੇ ਮਨੁੱਖ ਦੀ ਭੁੱਖ ਦੂਰ ਨਹੀਂ ਹੋ ਸਕਦੀ, ਭਾਵੇਂ ਚਾਰਾਂ ਪੁਰੀਆਂ ਦਾ ਸਮਾਨ ਇਕੱਠਾ ਕਰਕੇ ਕਿਸੇ ਇੱਕ ਮਨੁੱਖ ਨੂੰ ਦੇ ਕੇ ਵੇਖ ਲਓ, ਫਿਰ ਵੀ ਕਹੇਗਾ ਥੋੜਾ ਹੈ। ਫਿਰ ਵੀ ਸਾਡੀ ਸੁਰਤ ਦਾ, ਸਾਡੀ ਚੇਤਨਾ ਦਾ, ਸਾਡੇ ਸਰੀਰ ਦਾ ਇੱਕ ਐਸਾ ਖਾਨਾ ਹੈ ਜੋ ਭਰਦਾ ਨਹੀਂ, ਖਾਲੀ ਹੀ ਰਹਿੰਦਾ ਹੈ, ਰੱਜਦਾ ਨਹੀਂ। ਬਾਣੀ ਦਾ ਬਚਨ ਹੈ, ਸਹਿਸ ਖੱਟੈ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਤਾਂ ਫਿਰ ਰੱਜਦਾ ਕਿਵੇਂ ਹੈ? ਪਾਤਸ਼ਾਹ ਜੀ ਕਹਿੰਦੇ ਰੱਜਦਾ ਹੈ ਨਾਮ ਦੇ ਨਾਲ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਨਾਮ ਤੋਂ ਬਗੈਰ ਮਨੁੱਖ ਦੇ ਕੋਲ ਕਿੰਨਾ ਵੀ ਸਮਾਨ ਹੋਵੇ ਉਹਨੂੰ ਥੋੜਾ ਹੀ ਲੱਗਦਾ ਹੈ। ਇੱਕ ਨਾਮ ਹੀ ਹੈ ਜਿਹੜਾ ਮਨੁੱਖ ਨੂੰ ਸੰਤੋਖ ਸਬਰ ਬਖਸ਼ਦਾ ਹੈ। ਜਿਸ ਤਰ੍ਹਾਂ ਸਾਖੀ ਹੈ ਭਗਤ ਕਬੀਰ ਸਾਹਿਬ ਜੀ ਦੀ ਛੋਟੀ ਜਿਹੀ, ਕਿ ਇੱਕ ਦਿਨ ਕੋਈ ਸੇਠ, ਕੋਈ ਨਗਰ ਕਾਸ਼ੀ ਦਾ ਮਨੁੱਖ ਕਿਸੇ ਮਜ਼ਦੂਰ ਦੇ ਸਿਰ ਉੱਪਰ ਰਾਸ਼ਨ ਦਾ ਗੱਟਾ, ਆਟੇ ਦਾ ਗੱਟਾ ਧਰਾ ਕੇ ਤੇ ਕਬੀਰ ਸਾਹਿਬ ਦੇ ਘਰ ਵੱਲ ਆਉਂਦਾ ਹੈ ਤੇ ਬੇਨਤੀ ਕਰਦਾ, ਭਗਤ ਜੀ ਮੈਂ ਕੁਝ ਸੇਵਾ ਲੈ ਕੇ ਆਇਆ, ਇਹਨੂੰ ਪ੍ਰਵਾਨ ਕਰ ਲਓ। ਧੰਨ ਗੁਰੂ ਪਾਤਸ਼ਾਹ ਜੀ ਦੇ ਅਨੰਨ ਪਿਆਰੇ ਭਗਤ ਭਗਤ ਕਬੀਰ ਸਾਹਿਬ ਜੀ ਕਹਿੰਦੇ ਕੀ ਹੈ ਭਾਈ? ਕਹਿੰਦੇ ਜੀ ਆਟਾ ਹੈ। ਅੱਛਾ, ਕਹਿਣ ਲੱਗੇ ਮੈਂ ਪੁੱਛ ਲਵਾਂ ਆਪਣੀ ਘਰਵਾਲੀ ਨੂੰ। ਤੇ ਉੱਥੋਂ ਹੀ ਕਹਿੰਦੇ ਦਰਵਾਜ਼ੇ 'ਚੋਂ ਆਵਾਜ਼ ਮਾਰੀ ਅੰਦਰ ਭਗਵਾਨ ਨੇ, ਲੋਈ ਆਟਾ ਕਿੰਨਾ ਕੁ ਪਿਆ? ਅੱਗੋਂ ਲੋਈ ਵੀ ਰੱਬ ਵਾਲੀ ਸੀ ਗੁਰੂ ਪਿਆਰੋ, ਆਪਣੇ ਘਰ ਵਾਲੇ ਦੀਆਂ ਵਿਚਾਰਾਂ ਨੂੰ ਸਮਝਣ ਵਾਲੀ ਸੀ। ਕਹਿਣ ਲੱਗੀ ਮਹਾਰਾਜ ਕੱਲ ਜੋਗਾ ਪਿਆ। ਤੇ ਭਗਤ ਜੀ ਕਹਿੰਦੇ ਸੇਠ ਜੀ ਹਜੇ ਕੱਲ ਜੋਗਾ ਹੈਗਾ, ਲੋੜ ਪਈ ਤਾਂ ਫੇਰ ਮੰਗਾ ਲਾਂਗੇ, ਅੱਜ ਲੋੜ ਨਹੀਂ। ਤਾਂ ਉਹ ਕਾਹਦੇ ਨਾਲ ਰੱਜੇ ਹੋਏ ਆ? ਅਸੀਂ ਤਾਂ ਸੱਤ ਸੱਤ ਕੁੱਲਾਂ ਦੇ ਵੀ ਇੰਤਜ਼ਾਮ ਕਰਨ ਨੂੰ ਫਿਰਦੇ ਆ ਕਿ ਮੇਰੀਆਂ ਸੱਤ ਪੀੜ੍ਹੀਆਂ ਬੈਠ ਕੇ ਖਾਣ, ਪਰ ਕਬੀਰ ਸਾਹਿਬ ਜੀ ਦੇ ਘਰ ਵਿੱਚ ਕੇਵਲ ਕੱਲ ਜੋਗਾ ਆਟਾ ਹੈ, ਫਿਰ ਵੀ ਉਹ ਕਹਿੰਦੇ ਆ ਬਹੁਤ ਹੈ। ਤਾਂ ਬਾਣੀ ਦਾ ਬਚਨ ਹੈ ਕਿ ਉਹ ਕਿਵੇਂ ਰੱਜ ਗਏ ਫਿਰ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਸਿਮਰ ਮਨਾ RAM ਨਾਮ ਚਿਤਾਰੇ, ਵਸ ਰਹੇ ਹਿਰਦੈ ਗੁਰ ਚਰਨ ਪਿਆਰੇ। ਤਾਂ ਜਦੋਂ ਸਾਡੇ ਹਿਰਦੇ ਵਿੱਚ ਉਸ ਹਰੀ ਦੇ ਚਰਨ, ਸ਼ਬਦ ਰੂਪੀ ਨਾਮ ਰੂਪੀ ਚਰਨ ਵਸ ਗਏ, ਤਾਂ ਫਿਰ ਸੰਸਾਰ ਦੀਆਂ ਸਾਰੀਆਂ ਵਸਤੂਆਂ ਹੀ ਨਾਮ ਤੋਂ ਛੋਟੀਆਂ ਲੱਗਣਗੀਆਂ।
ਬਿਨ ਹਰ ਨਾਮ ਅਵਰ ਸਭ ਥੋਰਾ, ਸਭ ਕੁਝ ਕੁਝ ਵੀ ਨਹੀਂ ਹੈ ਨਾਮ ਦੇ ਸਾਹਮਣੇ। ਜਿਸ ਤਰ੍ਹਾਂ ਇੱਕ ਵਾਰੀ ਇੱਕ ਰਾਜਾ ਬੜਾ ਪ੍ਰਭਾਵਿਤ ਹੋਇਆ ਭਗਤ ਜੀ ਤੋਂ, ਬੇਨਤੀ ਕਰਦਾ ਜੀ ਇਹ ਤੁਹਾਡੇ ਵਾਲਾ ਨਾਮ ਮੈਨੂੰ ਵੀ ਦੇ ਦਿਓ। ਭਗਤ ਜੀ ਕਹਿਣ ਲੱਗੇ ਤੂੰ ਇਹਦੇ ਬਦਲੇ ਕੀ ਦੇਵੇਂਗਾ? ਕਹਿੰਦਾ ਜੀ ਇਹਦੇ ਵੱਟੇ ਮੈਂ ਕਹੂੰ ਤਾਂ ਸੋਨਾ ਦੇ ਦਿਆਂਗਾ। ਭਗਤ ਜੀ ਕਹਿਣ ਲੱਗੇ ਠੀਕ ਆ। ਕਹਿੰਦੇ ਭਗਤ ਜੀ ਨੇ ਇੱਕ ਤੁਲਸੀ ਦਾ ਪੱਤਾ ਲਿਆ ਤੇ ਉਹਦੇ ਉੱਪਰ ਰਾਮ ਸ਼ਬਦ ਲਿਖਿਆ ਔਰ ਇੱਕ ਤੱਕੜੀ 'ਚ ਰੱਖ ਦਿੱਤਾ। ਕਹਿੰਦੇ ਲੈ ਫਿਰ ਇਸ ਪਾਸੇ ਇਹਦੇ ਬਰਾਬਰ ਸੋਨਾ ਪਾ। ਕਮਾਲ ਹੋ ਗਈ, ਜਦੋਂ ਉਸ ਰਾਜੇ ਨੇ ਸੋਨਾ ਪਾਉਣਾ ਸ਼ੁਰੂ ਕੀਤਾ ਤੇ ਉਹ ਰਾਮ ਵਾਲਾ ਪਾਸਾ ਜਿਹੜਾ ਸੀ ਤੱਕੜੀ ਦਾ ਧਰਤੀ ਤੇ ਲੱਗਿਆ। ਮਣਾ ਮੂੰਹੀ ਖਜ਼ਾਨਾ ਪਾ ਦਿੱਤਾ, ਪਰ ਫਿਰ ਵੀ ਉਹ ਤੱਕੜ ਦਾ ਰਾਮ ਵਾਲਾ ਪਾਸਾ ਉੱਚਾ ਨਹੀਂ ਹੋਇਆ, ਉੱਪਰ ਨਹੀਂ ਉੱਠਿਆ। ਇਹ ਗੁਰੂ ਪਿਆਰਿਓ ਇੱਕ ਇਸ਼ਾਰਾ ਹੈ ਕਿ ਨਾਮ ਦੇ ਬਰਾਬਰ ਕੁਝ ਵੀ ਨਹੀਂ ਪਹੁੰਚਦਾ, ਇਹਨੂੰ ਕਿਸੇ ਵੀ ਭਾਅ ਖਰੀਦਿਆ ਨਹੀਂ ਜਾ ਸਕਦਾ। ਉੱਥੇ ਸ਼ਬਦ ਉਚਾਰਿਆ ਭਗਤ ਜੀ ਨੇ, ਕਾਂਚਨ ਸਿਉ ਪਾਈਆ ਨਹੀਂ ਤੋਲ, ਇਹ ਸੋਨੇ ਵੱਟੇ ਨਹੀਂ ਮਿਲਦਾ। ਮਨ ਦੇ ਰਾਮ ਲਿਆ ਹੈ ਮੋਲ, ਮੈਂ ਤਾਂ ਇਹ ਨਾਮ ਹੈ ਜਿਹੜਾ ਮਨ ਦੇ ਕੇ ਪ੍ਰਾਪਤ ਕੀਤਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਸਿੱਖੋ, ਨਾਮ ਤੋਂ ਬਗੈਰ ਜੋ ਵੀ ਦਿਖਾਈ ਦਿੰਦਾ ਸਭ ਥੋੜਾ ਹੈ, ਖਤਮ ਹੋਣ ਵਾਲਾ ਹੈ। ਤ੍ਰਿਪਤੀ ਅਗਾਵੇ ਹਰ ਦਰਸ਼ਨ ਮਨ ਮੋਰਾ। ਇਸ ਕਰਕੇ ਮੈਂ ਨਾਮ ਨਾਲ ਜੁੜਦਾ ਹਾਂ ਤੇ ਨਾਮ ਦੇ ਰਾਹੀਂ ਦਰਸ਼ਨ ਕਰਦਾ ਹਾਂ, ਜਿਸ ਨਾਲ ਮੈਨੂੰ ਤ੍ਰਿਪਤੀ ਹੁੰਦੀ ਹੈ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਸਵਰਗ ਲੋਕ ਦੇ, ਬ੍ਰਹਮ ਲੋਕ ਦੇ, ਪਤਾਲ ਲੋਕ ਦੇ ਜਿਤਨੇ ਵੀ ਪਦਾਰਥ ਹਨ, ਇਹ ਨਾਮ ਦੇ ਸਾਹਮਣੇ ਕੁਛ ਵੀ ਨਹੀਂ। ਧੰਨ ਗੁਰੂ ਪਾਤਸ਼ਾਹ ਕਹਿੰਦੇ ਭਗਤ ਭੰਡਾਰ ਗੁਰਬਾਣੀ ਲਾਲ। ਜਿਹੜੀ ਗੁਰਬਾਣੀ ਹੈ, ਗੁਰਬਾਣੀ ਦੇ ਸ਼ਬਦ ਹਨ, ਇਹ ਲਾਲ ਰੂਪੀ ਖਜ਼ਾਨਾ ਹੈ। ਇੱਕ ਲਾਲ ਸੰਸਾਰ ਵਿੱਚ ਮਾਇਆ ਦਾ ਪੁਆਇੰਟ ਹੈ, ਹੀਰੇ ਜਵਾਹਰਾਤ, ਲਾਲ ਮੋਤੀ ਆਦਿ, ਇਹਨਾਂ ਦੇ ਨਾਲ ਮਾਇਆ ਦਾ ਮਿਣਤੀ ਤੋਲ ਗਿਣਤੀ ਕੀਤੀ ਜਾਂਦੀ ਹੈ, ਪਰ ਨਾਮ ਦੀ ਇਹਨਾਂ ਨਾਲ ਗਿਣਤੀ ਨਹੀਂ ਕੀਤੀ ਜਾ ਸਕਦੀ।
ਧੰਨ ਗੁਰੂ ਅਰਜਨ ਦੇਵ ਜਦੋਂ ਪੋਥੀ ਸਾਹਿਬਾਨ ਲੈ ਕੇ ਆਉਂਦੇ ਆ ਗੋਇੰਦਵਾਲ ਸਾਹਿਬ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਿਰਾਜਮਾਨ ਕਰਕੇ ਅਠਸਠ ਤੀਰਥ ਥੜਾ ਸਾਹਿਬ ਤੇ ਇੱਕ ਪੋਥੀ ਪ੍ਰਕਾਸ਼ ਕਰਕੇ ਦਰਸ਼ਨ ਕਰਦੇ ਐ, ਤੇ ਦਰਸ਼ਨ ਕਰਕੇ ਤੇ ਫਿਰ ਕੀ ਬਚਨ ਕਰਦੇ ਆ? ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੁੱਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵੱਧਦੋ ਜਾਈ। ਕਹੁ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ। ਇਹ ਨਾਮ ਦਾ ਖਜ਼ਾਨਾ ਗੁਰੂ ਅਰਜਨ ਦੇਵ ਜੀ ਕਹਿੰਦੇ ਸਭ ਤੋਂ ਵੱਡਾ ਹੈ। ਇਹ ਭੰਡਾਰਾ ਹੈ ਭਗਤੀ ਦਾ ਜਿਹੜਾ ਹੈ, ਗੁਰਬਾਣੀ ਜਿਹੜੀ ਹੈ ਇਹ ਲਾਲ ਰੂਪੀ ਹੈ। ਸਾਲਸ ਰਾਏ ਜੌਹਰੀ ਨੂੰ ਲਾਲ ਵੇਚਣ ਵਾਸਤੇ ਗਿਆ ਮਰਦਾਨਾ, ਤੇ ਉਸ ਲਾਲ ਨੂੰ ਦੇਖ ਕੇ ਪਹਿਲਾਂ ਹੋਰ ਕਈ ਲੋਕਾਂ ਨੂੰ ਵਿਖਾਇਆ। ਕੋਈ ਕਹਿੰਦਾ ਤਿੰਨ ਪੈਸਿਆਂ ਦਾ, ਕੋਈ ਕਹਿੰਦਾ ਪਸੇਰੀ ਮਠਿਆਈ ਲੈ ਜਾ ਭਾਈ, ਮੇਰੇ ਕੰਮ ਦਾ ਤਾਂ ਹੈ ਨਹੀਂ, ਮੈਂ ਤੱਕੜੀ ਦੇ ਮੁੱਠੇ ਤੇ ਬੰਨ੍ਹ ਲੂੰਗਾ। ਪਰ ਮਰਦਾਨਾ ਜੀ ਕਹਿੰਦੇ ਉਹ ਭਲੇ ਹੋਏ ਦਾ ਨਾਮ ਲਾਲ ਹੈ। ਕਹਿੰਦੇ ਸਾਨੂੰ ਨਹੀਂ ਇਹਦੇ ਮੁੱਲ ਮੱਲ ਦਾ ਪਤਾ, ਤਿੰਨ ਪੈਸੇ ਦੇ ਸਕਦੇ। ਫਿਰ ਪਾਤਸ਼ਾਹ ਨੂੰ ਸਾਲਸ ਰਾਏ ਜੌਹਰੀ ਕੋਲ ਭੇਜਦੇ ਐ, ਤੇ ਜੌਹਰੀ ਨੂੰ ਵਿਖਾਉਂਦਾ ਤੇ ਜੌਹਰੀ ਦੇਖ ਕੇ ਉਹ ਲਾਲ ਨੂੰ ਮੱਥੇ ਟੇਕਣ ਲੱਗ ਜਾਂਦਾ ਹੈ, ਤੇ ਇੱਕ ਥੈਲੀ ਸਵਾ ਸੌ ਰੁਪਈਏ ਦੀ ਮਰਦਾਨੇ ਨੂੰ ਦਿੰਦਾ, ਕਹਿੰਦੇ ਆ ਲਓ। ਕਹਿੰਦੇ ਇਹ ਤਾਂ ਬਹੁਤ ਜ਼ਿਆਦੇ ਆ। ਮਰਦਾਨਾ ਕਹਿੰਦਾ, ਕਿਉਂਕਿ ਮੁੱਲ ਦਾ ਮਰਦਾਨੇ ਨੂੰ ਵੀ ਨਹੀਂ ਪਤਾ ਕਿੰਨੇ ਦੀ ਵਸਤੂ ਹੈ। ਕਹਿੰਦਾ ਨਹੀਂ ਨਹੀਂ, ਇਹਦਾ ਮੁੱਲ ਨਹੀਂ ਹੈ, ਇਹ ਤਾਂ ਕੇਵਲ ਇਹਦੀ ਦਰਸ਼ਨਾਂ ਦੀ ਭੇਟਾ ਹੀ ਆ। ਤੂੰ ਐਂ ਦੱਸ ਵੀ ਇਹਦੇ ਪੈਸੇ ਕਿੰਨੇ ਲੈਣੇ ਆ। ਮਰਦਾਨਾ ਕਹਿੰਦਾ ਮੈਨੂੰ ਤਾਂ ਇਹਦੇ ਮੁੱਲ ਦਾ ਨਹੀਂ ਪਤਾ, ਮੈਂ ਆਪਣੇ ਮਾਲਕ ਨੂੰ ਪੁੱਛ ਲੈਣਾ। ਮਰਦਾਨਾ ਬਾਹਰ ਫਿਰ ਫਿਰਨੀ ਤੇ ਗੁਰੂ ਨਾਨਕ ਜੀ ਕੋਲ ਆਉਂਦਾ ਤੇ ਪੁੱਛਦਾ, ਮਹਾਰਾਜ ਆਹ ਚੰਗਾ ਬੰਦਾ ਹੈ, ਆਹ ਸਵਾ ਸੌ ਰੁਪਈਆ ਤਾਂ ਇਹਨੇ ਵੇਖਣ ਦਾ ਹੀ ਦੇ ਦਿੱਤਾ ਹੈ, ਤੇ ਹੋਰ ਰੇਟ ਪੁੱਛਦਾ ਵੀ ਦੱਸੋ ਕਿੰਨੇ ਚਾਹੀਦੀ ਹੈ, ਮੈਂ ਓਨੇ ਦੇ ਦਿੰਨਾ। ਗੁਰੂ ਨਾਨਕ ਦੇਵ ਜੀ ਕਹਿੰਦੇ ਮੁੱਲ ਤਾਂ ਮੈਨੂੰ ਵੀ ਨਹੀਂ ਪਤਾ ਇਹਦਾ ਕੀ ਹੈ, ਕਿਉਂਕਿ ਪਰਮੇਸ਼ਰ ਦੇ ਨਾਮ ਦਾ ਸੰਸਾਰੀ ਮਾਇਆ ਨਾਲ ਨਹੀਂ ਮੁੱਲ ਪਾਇਆ ਜਾ ਸਕਦਾ। ਫਿਰ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਇਹ ਲਾਲ ਹੈ, ਇਹ ਨਾਮ ਰੂਪੀ ਲਾਲ ਹੈ, ਵੇਚਣਾ? ਇਹ ਤਾਂ ਮਨੁੱਖ ਦਰਗਾਹ ਦੇ ਵਿੱਚ ਨਾਲ ਲੈ ਕੇ ਜਾਂਦਾ ਹੈ ਆਪਣੇ। ਕਹਿੰਦੇ ਫਿਰ ਮੈਂ ਨਹੀਂ ਵੇਚਦਾ। ਕਹਿੰਦੇ ਫਿਰ ਉਹਦੀ ਦਰਸ਼ਨੀ ਭੇਟਾ ਮੋੜ ਕੇ ਆ, ਨਹੀਂ ਲੈਣੀ ਆਪਾਂ। ਜਦ ਮੋੜਨ ਜਾਂਦਾ ਤੇ ਸਾਲਸ ਰਾਏ ਵਾਪਸ ਨਹੀਂ ਲੈਂਦਾ, ਕਹਿੰਦਾ ਮੈਂ ਦਰਸ਼ਨ ਕੀਤੇ ਆ, ਮੇਰਾ ਵੀ ਧਰਮ ਹੈ। ਤੇ ਅਖੀਰ ਗੁਰੂ ਪਿਆਰਿਓ ਮਰਦਾਨਾ ਥੈਲੀ ਸਿੱਟ ਕੇ ਭੱਜਿਆ ਆਉਂਦਾ ਹੈ ਤੇ ਸਾਲਸ ਰਾਏ ਮਗਰ ਆਉਂਦਾ ਹੈ, ਗੁਰੂ ਨਾਨਕ ਦੇਵ ਜੀ ਨੂੰ ਪੁੱਛਦਾ ਆ ਕੇ ਮਿਲਦਾ ਤੇ ਕਹਿੰਦਾ ਮਹਾਰਾਜ ਬੜਾ ਕੀਮਤੀ ਲਾਲ ਹੈ, ਇਹ ਕੀਮਤੀ ਲਾਲ ਹੈ ਕਿ ਤੁਸੀਂ ਲਾ ਲਓ ਮਹਾਰਾਜ, ਇਹ ਕੀ ਹੈ? ਪਾਤਸ਼ਾਹ ਕਹਿੰਦੇ, ਸੁਣ ਸਾਲਸ ਤੂੰ ਜੌਹਰੀ, ਆਪਣਾ ਲਾਲ ਪਛਾਣ, ਕੂੜੇ ਪੱਥਰ ਨਾ ਗੰਢ ਬੰਨ ਲੀਜੈ ਭਲੇ ਸਿਆਣ। ਕੰਕਰ ਪੱਥਰ ਮੇਲ ਕੇ ਨਾਮ ਧਰਾਇਆ ਸ਼ਾਹ। ਤੂੰ ਕਹਿੰਦੇ ਪੱਥਰ ਭਾਵ ਜਿਹਨਾਂ ਨੂੰ ਅਸੀਂ ਨਗ ਕਹਿੰਦੇ ਆ, ਹੀਰੇ ਪੰਨੇ ਆਦਿ ਹੈ ਤਾਂ ਪੱਥਰ ਦੀ ਕਿਸਮ ਹੀ, ਕੋਈ ਮਹਿੰਗਾ ਪੱਥਰ ਹੈ, ਕੋਈ ਸਸਤਾ ਪੱਥਰ ਹੈ। ਧੰਨ ਗੁਰੂ ਪਾਤਸ਼ਾਹ ਜੀ ਕਹਿੰਦੇ, ਭਲਿਓ ਇਹ ਭਗਤੀ ਦਾ ਭੰਡਾਰਾ ਜਿਹੜਾ ਇਹ ਗੁਰਬਾਣੀ ਜਿਹੜੀ ਹੈ ਲਾਲਾਂ ਤੋਂ ਵੀ ਮਹਿੰਗੀ ਹੈ। ਕਿਉਂ ਮਹਿੰਗੀ ਆ? ਕਿਉਂਕਿ ਮਾਇਆ ਸਾਡਾ ਜੀਵਨ ਨਹੀਂ ਬਦਲ ਸਕਦੀ, ਜਿਹੜਾ ਗੁਰੂ ਦਾ ਗਿਆਨ ਸਾਡੇ ਜੀਵਨ ਨੂੰ ਬਦਲ ਸਕਦਾ ਹੈ। ਗਾਵਤ ਸੁਣਤ ਕਮਾਵਤ ਨਿਹਾਲ, ਜੇ ਕੋਈ ਇਸ ਬਾਣੀ ਨੂੰ ਗਾਉਂਦਾ, ਪੜ੍ਹਦਾ, ਸੁਣਦਾ, ਵਿਚਾਰਦਾ ਤੇ ਉਸ ਨੂੰ ਇਹ ਬਾਣੀ ਨਿਹਾਲ ਕਰ ਦਿੰਦੀ ਹੈ, ਦੁੱਖਾਂ ਤੋਂ ਰਹਿਤ ਹੋ ਜਾਂਦਾ ਹੈ। ਚਰਨ ਕਮਲ ਸਿਉ ਲਾਗੈ ਮਾਣ, ਜਿਨ੍ਹਾਂ ਦਾ ਮਨ ਗੁਰੂ ਦੇ ਚਰਨ ਕਮਲਾਂ ਨਾਲ ਲੱਗ ਜਾਂਦਾ ਹੈ, ਜੁੜ ਜਾਂਦਾ ਹੈ, ਉਹਨਾਂ ਦਾ ਜੀਵਨ ਸਫਲਾ ਹੋ ਜਾਂਦਾ ਹੈ। ਪਰ ਇਹ ਕਿਰਪਾ ਹੁੰਦੀ ਕਦੋਂ ਹੈ? ਜਦੋਂ ਗੁਰੂ ਖੁਸ਼ ਹੁੰਦਾ ਹੈ। ਸਤਿਗੁਰ ਤੁਠੈ ਕੀਨੋ ਦਾਨ, ਜਦੋਂ ਗੁਰੂ ਖੁਸ਼ ਹੋ ਕੇ ਸਾਨੂੰ ਇਹ ਨਾਮ ਦੀ ਦਾਤ ਦੇਣੀ ਕਰਦਾ ਹੈ ਤਾਂ ਫਿਰ ਜੀਵ ਦੇ ਉੱਤੇ ਕਿਰਪਾ ਹੁੰਦੀ ਹੈ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਮੇਰੇ ਉੱਤੇ ਵੀ ਗੁਰੂ ਨੇ ਕਿਰਪਾ ਕੀਤੀ ਹੈ, ਤੁਸੀਂ ਵੀ ਗੁਰੂ ਵਾਲੇ ਬਣੋ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਕੀ ਟੇਕ ਰਹੋ ਦਿਨ ਰਾਤ, ਜਾ ਕੀ ਕੋਈ ਨ ਮੇਟੈ ਦਾਤ। ਇਸ ਕਰਕੇ ਆਓ ਗੁਰੂ ਵਾਲੇ ਬਣੀਏ। ਗੁਰੂ ਅਰਜਨ ਦੇਵ ਜੀ ਚੌਥੇ ਪਦੇ ਵਿੱਚ ਬਖਸ਼ਿਸ਼ ਕਰਦੇ ਹਨ, ਨਾਨਕ ਗੁਰ ਦੀਖਿਆ ਦੀਨ, ਮੈਨੂੰ ਵੀ ਗੁਰੂ ਨੇ ਦੀਕਸ਼ਾ ਦੇ ਵਿੱਚ ਨਾਮ ਦੀ ਦਾਤ ਬਖਸ਼ੀ ਹੈ। ਪ੍ਰਭ ਅਬਿਨਾਸੀ ਘਟ ਘਟ ਚੀਨ, ਹੁਣ ਮੈਨੂੰ ਉਹ ਪ੍ਰਭੂ ਪਰਮੇਸ਼ਰ ਪ੍ਰਮਾਤਮਾ ਅਬਿਨਾਸ਼ੀ, ਜਿਹੜਾ ਕਦੇ ਵਿਨਾਸ਼ ਨਹੀਂ ਹੁੰਦਾ, ਸਦਾ ਰਹਿਣ ਵਾਲਾ ਹੈ, ਚਾਰੇ ਖਾਣੀਆਂ ਦਾ ਮਾਲਕ, ਅੰਡਜ ਜੇਰਜ ਸੇਤਜ ਉਤਭੁਜ ਦੇ ਵਿੱਚ ਵਸਣ ਵਾਲਾ, ਘਟ ਘਟ ਮੈਂ ਹਰਜੂ ਵਸੈ, ਉਹ ਮੈਨੂੰ ਹੁਣ ਘਟ ਘਟ ਚੀਨ ਸਾਰਿਆਂ ਵਿੱਚ ਦਿਸਣ ਲੱਗ ਪਿਆ। ਮੈਂ ਜਾਣ ਲਿਆ, ਮੈਂ ਖੋਜ ਲਿਆ। ਇਹ ਸੀ ਪਵਿੱਤਰ ਸ਼ਬਦ ਦੀ ਵਿਚਾਰ ਜੋ ਲੜੀ ਦੇ ਮੁਤਾਬਕ ਤਿੰਨ ਸੌ ਛਿਹੱਤਰ ਅੰਗ ਉੱਪਰ ਸੁਭਾਏਮਾਨ ਆਸਾ ਮਹੱਲਾ ਪੰਜਵਾਂ ਦਾ ਪਵਿੱਤਰ ਸ਼ਬਦ ਸੀ, ਨਾਮ ਦੀ ਮਹਿਮਾ। ਅਗਲਾ ਸ਼ਬਦ ਹੈ ਆਸਾ ਮਹੱਲਾ ਪੰਜਵਾਂ, ਆਨੰਦ ਵਿਨੋਦ ਭਰੇ ਪੁਰ ਧਾਰਿਆ, ਆਪਣਾ ਕਾਰਜ ਆਪ ਸਵਾਰਿਆ। ਪੂਰ ਸਮਗਰੀ ਪੂਰੇ ਠਾਕੁਰ ਕੀ, ਭਰ ਭਰ ਧਾ ਭਰ ਭੁਰ ਧਾਰ ਰਹੀ ਸ਼ੋਭ ਜਾ ਕੀ ਰਹਾਉ। ਇਹ ਸ਼ਬਦ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।